Good morning. Punjab ਤੋਂ himachal, himachal ਤੋਂ ਸਿੱਧੇ ਗੁਜਰਾਤ। ਕਿੱਧਰ ਦੀ ਕਿੱਧਰ ਕਿੱਥੇ ਪਹੁੰਚ ਗਏ ਜੀ ਆਪਾਂ। ਬਸ ਸਟੇਸ਼ਨ ਪਹੁੰਚਣ ਵਾਲੇ ਆਪਾਂ ਅੱਧੇ ਘੰਟੇ ਤੱਕ। ਸਵੇਰ ਦਾ ਮਾਹੌਲ ਇੱਥੇ ਵੀ ਵਾਹਵਾ ਖਤਰਨਾਕ ਹੀ ਹੋਇਆ ਵਾ, ਮੀਂਹ ਵਾਲਾ ਹੋਇਆ ਵਾ ਕੰਮ ਜਿਹਾ। ਬਾਹਰ ਧੁੰਦ ਧੁੰਦ ਪੂਰੀ ਹੈਗੀ। ਇੱਧਰ ਦੀਆਂ ਬਾਈ ਦੀਆਂ ਕੋਈ ਤੌਲੀਏ ਤੂਲੀਏ ਲੈ ਕੇ ਚੱਕ ਕੇ, ਇਹਦਾ ਤੜਕੇ ਰੌਲਾ ਪਾਈ ਬੈਠਾ ਹੈਗਾ। ਦਿਖਾਉਣਾ ਤੁਹਾਨੂੰ ਇੱਧਰੋਂ। ਹਜੇ ਉੱਧਰ ਸਾਡੇ ਮਹਾਂਪੁਰਸ਼ ਵੀ ਨਹੀਂ ਉੱਠੇ ਹਜੇ। ਮਹਾਂਪੁਰਸ਼ੋ ਉੱਠੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਰਾਧੇ ਰਾਧੇ।
ਰਾਮ ਰਾਮ ਭਈਆ।
ਆ ਇੱਧਰ ਖੜਾ ਵਿਚਾਰਾ ਰੋਈ ਜਾਂਦਾ, ਇੱਥੇ ਖੜਾ ਉਹ ਚਾਦਰਾਂ ਲੈ ਕੇ ਚੱਕ ਕੇ ਉਹਦੀਆਂ। ਇੱਧਰ ਵਾਹਵਾ ਲਿੱਟ ਮਾਹੌਲ ਆਇਆ ਵਾ। ਇੱਥੇ ਬਾਹਲੀ ਧੁੰਦ ਜਿਹੀ ਹੋਈ ਵੀ ਹਨਾ, ਦੇਖੀ ਆ ਥੱਲੇ। ਆ ਥੱਲੇ ਦਾ ਤਾਂ ਤੂੰ ਤਾਂ ਸੁੱਤਾ ਪਿਆ ਯਾਰ, ਸੌਣਾ ਹੈ ਤੂੰ ਇਹ।
ਕਿੰਨਾ ਟਾਈਮ ਹੋ ਗਿਆ? ਪੈਸੇ ਦਿੱਤੇ ਆ। ਵੱਧ ਤੋਂ ਵੱਧ ਏਸੀ ਚ ਪਾਓ। ਨੇੜੇ ਆਉਂਦੇ।
ਲਓ ਜੀ ਚਾਹ ਆ ਗਈ ਹੈ। ਖਾਦਾ ਦਾ ਤੇ ਬਾਹਲੀ ਕਰਦੇ ਆ ਇਹ, ਉੱਠਣ ਦਿੱਤਾ ਨਹੀਂ, ਪਹਿਲੀਆਂ ਹੀ ਚਾਹ ਆ ਗਈ। ਆ ਇਹਨਾਂ ਦਾ ਰੌਲਾ ਜੀ ਸੁਲਝ ਗਿਆ ਚੱਲ ਵਿਚਾਰਿਆਂ ਦਾ। ਇੱਥੇ ਹੀ ਪਏ ਸੀ ਖਾ ਕੇ ਤੌਲੀਏ ਜੀ, ਕੋਈ ਸੁੱਤੀ ਪਏ ਆ। ਥੋੜ੍ਹੇ ਜਿਹੇ ਗਰੀਬੀ ਵਾਲੇ ਦਿਨਾਂ ਚੋਂ ਨਿਕਲ ਕੇ ਜਮੀ ਅਮੀਰੀ 'ਚ ਪਹੁੰਚ ਗਏ। ਟਰੈਕ ਤੇ ਤਾਂ ਅਸੀਂ ਜਮੀ ਐ ਬਸ ਜਿਵੇਂ ਚੁਣ ਚੁਣ ਕੇ ਖਾਧਾ ਪੀਤਾ ਨਾ। ਲਓ ਜੀ ਗਲਾਸ ਆ ਗਿਆ।
ਚੱਲ ਬਸ ਚਾਹ ਧਰ।
ਆ ਲੈ ਕੇ ਆਊਗਾ ਜੀ ਫਿਲਹਾਲ ਦੇ ਲਈ ਆਹ ਸਹੀ ਹੈਗਾ ਜੀ। ਇਹ ਪਚਾ ਲਈਏ ਫਿਰ ਵੇਖਦੇ ਕੀ ਬਣਦਾ ਅੱਗੇ।
954 August Kranti Rajdhani Express from Hazrat Nizamuddin to Mumbai Central has arrived on platform number 2.
ਠੀਕ ਹੈ ਜੀ, 2 ਨੰਬਰ ਪਲੇਟਫਾਰਮ ਤੇ ਆ ਗਏ ਅਸੀਂ। ਇਹ ਦਾਅ ਲਾਉਂਦਾ, ਇਹਦਾ ਦਾਅ ਲੱਗਿਆ ਨਹੀਂ ਤੌਲੀਏ ਤੇ। ਇਹ ਕਹਿੰਦੇ ਤੌਲੀਆ ਨਾਲ ਹੀ ਲਿਆਉਣਾ ਹੈਗਾ। ਫਿਰ ਅਸੀਂ ਤਰਸ ਕਰ ਗਏ ਬੰਦੇ ਤੇ, ਅਸੀਂ ਯਾਰ ਕਾਹਨੂੰ ਐਵੇਂ ਔਖਾ ਹੁੰਦਾ ਹੈਗਾ ਹੁਣ। ਲਓ ਜੀ ਵਾਪੀ ਸ਼ਹਿਰ ਦਾ ਝਾਕਾ ਵਾਸਾ ਦੇਖੋ, ਦੁਨੀਆ ਕਮਲੀ ਹੋਈ ਪਈ ਇੱਥੇ। ਲੈ ਦੱਸ। ਚਲੋ ਹੋਟਲ ਚੱਲਦੇ ਹਾਂ ਪਹਿਲਾਂ ਆਪਾਂ ਇੱਥੋਂ, ਫਿਰ ਦੇਖਦੇ ਹਾਂ ਅੱਗੇ ਦਾ ਕੀ ਹਿਸਾਬ ਕਿਤਾਬ ਹੈ।
ਸਿਖਰ ਦੁਪਹਿਰੇ ਫੇਰ ਰੋਟੀਆਂ ਆ ਗਈਆਂ। ਹਾਂਜੀ, ਲਓ ਜੀ ਪੰਜਾਬੀ ਥਾਲੀ, ਇੱਥੇ ਆ ਕੇ ਵੀ ਪੰਜਾਬੀ ਥਾਲੀ ਇਹਦੇ ਕਰਕੇ ਬਸ। ਇਹ ਕਹਿੰਦਾ ਮੈਂ ਖਾਣਾ ਨਹੀਂ ਹੋਰ ਕੁਛ ਇੱਧਰਲਾ, ਰੋਟੀਆਂ ਹੀ ਛਕਣੀਆਂ। ਮੈਂ ਕਿਹਾ ਫਿਰ ਆ ਜਾ ਰੋਟੀਆਂ ਖਾ, ਖਾ ਲਈਏ ਰੋਟੀਆਂ ਫਿਰ। ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ। ਦੂਰੋਂ ਦੁਕਾਨ ਦੇਖ ਕੇ ਕਹਿੰਦਾ ਵਾਲ ਸੈੱਟ ਕਰਾਉਣੇ ਮੁੱਛਾਂ। ਇਹਦੀਆਂ ਮੁੱਛਾਂ ਬੰਨ੍ਹਦੇ ਯਾਰ ਬਈ, ਪੁੱਚ ਵਾਲੇ ਬੂਟੇ ਵਾਂਗੂ ਬੰਨ੍ਹਦੇ ਇਹਦੀਆਂ ਮੁੱਛਾਂ।
ਉਹ ਗਾਉਣ ਵਾਲਾ ਬਣਾ ਦੇ, ਧੌਣ ਬੰਨ ਦਿਓ।
ਹੈਂ, ਮੁੱਛਾਂ ਬਣਵਾ ਲਾ ਓਏ। ਹੈਂ,
ਇੱਧਰ ਹੈ ਹੀ ਨਹੀਂ ਮੰਨਣਗੇ ਨਾ।
ਰੋਟੀ ਰੂਟੀ ਖਾ ਕੇ ਮੈਂ ਹੁਣ ਚੱਲਿਆ, ਇੱਥੇ ਇੱਕ ਬੀਚ ਹੈ ਦਮਨ ਬੀਚ, ਉਹ ਦੇਖਣ ਚੱਲਿਆ। ਆਟੋ ਤਾਂ ਰੁਕਿਆ ਨੀਗਾ, ਆ ਵਿਚਾਰਾ ਸਮਾਨ ਲਈ ਆਉਂਦਾ ਸੀਗਾ। ਇਮਰਾਨ ਬਾਈ ਰੋਕਿਆ ਨੇ। ਇਹ ਮੈਨੂੰ ਛੱਡੂ ਹੁਣ ਵਾਪੀ ਤੱਕ, ਉੱਥੋਂ ਫਿਰ ਮੈਂ ਅੱਗੇ ਦਾ ਆਟੋ ਲਵਾਂਗਾ। ਦਿਲਦਾਰ ਬੰਦੇ ਹੁੰਦੇ ਆ ਹਰ ਥਾਂ ਤੇ, ਤੁਹਾਨੂੰ ਐਂ ਲੱਗਦਾ ਨਾ ਵੀ ਬੰਦੇ ਹੈਲਪ ਨਹੀਂ ਕਰਦੇਗੇ, ਤੁਹਾਨੂੰ ਮਿਲ ਹੀ ਜਾਂਦੇ ਆ। ਤੁਹਾਡੇ ਵਰਗੇ ਬੰਦੇ ਤੁਹਾਨੂੰ ਕਿਤੇ ਨਾ ਕਿਤੇ ਟੱਕਰ ਹੀ ਜਾਣੇ ਹੈਗੇ। ਤਾਂ ਮਦਦ ਕਰਨੀ ਚਾਹੀਦੀ ਹੈ। ਜੇ ਤੁਸੀਂ ਕਦੇ ਕਿਸੇ ਦੀ ਮਦਦ ਕਰੋਗੇ ਹਨਾ, ਤਾਂ ਤੁਹਾਡੀ ਵੀ ਫਿਰ ਕੋਈ ਨਾ ਕੋਈ ਜ਼ਰੂਰ ਮਦਦ ਕਰੂਗਾ ਹੀ ਕਰੂਗਾ। ਚਲੋ ਹੁਣ ਬਾਈ ਮੈਨੂੰ ਅੱਗੇ ਤਾਰੂਗਾ, ਉੱਥੋਂ ਅੱਗੇ ਫਿਰ ਮੈਂ ਆਟੋ ਬਦਲ ਕੇ ਫਿਰ ਅੱਗੇ ਲੰਘਦੇ ਹੈਗੇ। ਲਓ ਜੀ, ਜਿਵੇਂ ਆਪਾਂ ਲੇਹ ਵੱਲ ਸਫ਼ਰ ਕੀਤਾ ਸੀ ਨਾ, ਉੱਥੇ ਮੈਂ ਮੇਰੀ ਜ਼ਿੰਦਗੀ ਦੀ ਪਹਿਲੀ ਸਨੋਫਾਲ ਦੇਖੀ ਸੀ। ਤੇ ਹੁਣ ਮੈਂ ਇੱਧਰ ਆਇਆ, ਗੁਜਰਾਤ ਵੱਲ ਆਇਆ ਮੈਂ ਤੇ ਇੱਥੇ ਵੀ ਹੁਣ ਇੱਕ ਨਵੀਂ ਚੀਜ਼ ਹੋਈ ਹੈ। ਮੈਂ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਸਮੁੰਦਰ ਦੇਖ ਰਿਹਾ ਹੈਗਾ। ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਮੈਂ ਸਮੁੰਦਰ 'ਤੇ ਫਿਰ ਰਿਹਾ। ਇਹ ਹੈਗਾ ਅਰਬ ਸਾਗਰ। ਇਹੀ ਜਿਹੜਾ ਹੈਗਾ ਇਹ ਅੱਗੇ ਗੋਆ ਵੱਲ ਵੀ ਇਹੀ ਜਾਂਦਾ ਤੇ ਇੱਧਰ ਨੂੰ ਮੁੰਬਈ ਵੱਲ ਵੀ ਇਹੀ ਜਾਂਦਾ ਹੈਗਾ। ਦੂਸਰੇ ਪਾਸੇ ਕਰਕੇ ਦਿਖਾਉਣਾ ਹੈਗਾ ਮੈਂ ਤੁਹਾਨੂੰ ਕਿਆ ਵਿਊ ਬਣਦਾ। ਵਿਸ਼ਾਲ ਸਮੁੰਦਰ, ਦੂਰ ਦੂਰ ਤੱਕ ਪਾਣੀ ਦੀਆਂ ਛੱਲਾਂ। ਉਹ ਮੈਨੂੰ ਦੱਸੀ ਜਾਂਦਾ ਬਾਈ, ਕਹਿੰਦਾ ਇੱਕ ਇਕਾਦਸ਼ੀ ਕਰਕੇ ਅੱਜ ਪਾਣੀ ਜ਼ਿਆਦਾ ਚੜ੍ਹਿਆ ਹੋਇਆ, ਵੈਸੇ ਪਾਣੀ ਬਹੁਤ ਨੀਵਾਂ ਹੁੰਦਾ, ਅੱਗੇ ਤੱਕ ਚਲਾ ਜਾਂਦਾ, ਪਰ ਇਹ ਜਿਹੜਾ ਪਾਣੀ ਦਾ ਕਿਆ ਹੀ ਬਾਤ ਹੋਇਆ ਪਾਣੀ। ਉਹ ਬੋਟਾਂ ਬੂਟਾਂ ਵੀ ਲਈ ਫਿਰਦੇ ਇੱਥੇ ਲੋਕ, ਪੂਰਾ ਮਤਲਬ ਇੱਦਾਂ ਚਿੱਲ ਮੂਡ ਕਰੀ ਬੈਠੇ ਹੈਗੇ। ਤੁਰਦੇ ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਇੱਧਰ ਨੂੰ, ਉੱਥੇ ਜਾ ਕੇ ਕਿਤੇ ਬਹਿੰਦੇ ਆਪਾਂ, ਫੋਟੋਆਂ ਫੋਟੋਆਂ ਕਰਦੇ ਆਂ। ਫੋਟੋਆਂ ਕਰਵਾ ਲਈਆਂ ਬਾਈ ਤੋਂ ਆਪਾਂ। ਆਪਾਂ ਇੱਥੇ ਰੁਕੇ ਹੋਏ ਸੀਗੇ, ਵਾਪੀ ਸ਼ਹਿਰ ਹੈਗਾ ਇੱਥੇ। ਮੁੰਬਈ ਤੋਂ ਅਸੀਂ ਵਾਪੀ ਆ ਗਏ ਸੀਗੇ। ਤੇ ਨਾਲ ਜਿਹੜਾ ਮੁੰਡਾ, ਉਹਨੂੰ ਇੱਕ ਦੋ ਕੰਮ ਸੀ ਉਰੇ। ਤੇ ਕੱਲ੍ਹ ਤਾਂ ਮੀਂਹ ਪਈ ਗਿਆ ਸਾਰਾ ਦਿਨ, ਤਾਂ ਕਰਕੇ ਦੇਖਣ ਨੂੰ ਨਿਕਲਿਆ ਨਹੀਂ ਗਿਆ ਬਾਹਰੋਂ। ਅੱਜ ਮੌਸਮ ਥੋੜ੍ਹਾ ਜਿਹਾ ਵਧੀਆ ਸੀ ਤਾਂ ਬਾਹਰ ਆਇਆ ਮੈਂ। ਤਾਂ ਬੇਸਿਕਲੀ ਜਿਹੜਾ ਵਾਪੀ ਸ਼ਹਿਰ ਹੈ, ਇਹ ਇੰਡਸਟਰੀਜ਼ ਲਈ ਜ਼ਿਆਦਾ ਫੇਮਸ ਹੈ। ਵੱਡੀਆਂ ਵੱਡੀਆਂ ਕੰਪਨੀਜ਼ ਦੀਆਂ ਇੱਥੇ ਫੈਕਟਰੀਜ਼ ਹੈਗੀਆਂ, ਜਿੱਦਾਂ ਸਵੇਰੇ ਅਸੀਂ ਰੇਮੰਡ ਦੇਖ ਕੇ ਆਏ ਹਾਂ, ਫੋਟੋਜ਼ ਖਿੱਚਣੀਆਂ ਉਹਨਾਂ ਨੇ ਅਲਾਉ ਨਹੀਂ ਕੀਤੀਆਂ। ਰੇਮੰਡ ਇੱਥੇ ਹੈ। ਜਿਹੜੀਆਂ ਆਪਾਂ ਪੈਨਸਲਸ ਯੂਜ਼ ਕਰਦੇ ਹਾਂ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਡੋਮਸ, ਡੋਮਸ ਵੀ ਇੱਧਰ ਹੀ ਬਣਦੀ ਆ, ਵਾਪੀ 'ਚ ਹੀ ਹੈ। ਹੋਰ ਬਹੁਤ ਸਾਰੀਆਂ ਕੈਮੀਕਲਸ ਦੀਆਂ ਜਿਹੜੀਆਂ ਇੰਡਸਟਰੀਜ਼ ਆ, ਮੈਡੀਸਨਸ ਜ਼ਿਆਦਾਤਰ ਜਿਹੜੀਆਂ ਗੁਜਰਾਤ 'ਚ ਹੀ ਬਣਦੀਆਂ। ਗੁਜਰਾਤ ਪਾਈਪਲਾਈਨ ਬਹੁਤ ਫੇਮਸ ਆਪਣਾ CNG ਵਾਲਾ ਜਿਹੜਾ ਹਿਸਾਬ ਕਿਤਾਬ ਆ, ਉਹ ਵੀ ਇਹਨਾਂ ਦੀ ਇੱਧਰੋਂ ਹੀ ਉਹ ਆਪਰੇਟ ਕਰਦੇ ਸਾਰਾ ਕੁਛ। ਅਤੇ ਮਤਲਬ ਵਾਪੀ ਇੱਦਾਂ ਗਾ ਜਿਵੇਂ ਜ਼ਿਆਦਾਤਰ ਜਿਹੜੀਆਂ ਇੰਡਸਟਰੀਜ਼ ਵਾਲੇ ਲੋਕ ਹੈ, ਕੰਪਨੀਜ਼ ਵਾਲੇ, ਉਹ ਘੁੰਮਣ ਜ਼ਿਆਦਾ ਆਉਂਦੇ ਇੱਧਰ। ਬਾਕੀ ਬੀਚ ਦੇਖਣ ਵੀ ਲੋਕ ਆਉਂਦੇ ਆ, ਪਰ ਜ਼ਿਆਦਾਤਰ ਉਹੀ ਆਉਂਦੇ ਆ ਜਿਹੜੇ ਕਿ ਆਪਣੇ ਉਹ ਕੰਪਨੀਜ਼ 'ਚ ਕੰਮ ਕਰਦੇ ਆ, ਫ੍ਰੀ ਟਾਈਮ ਦੇ ਵਿੱਚ ਉਹ ਇੱਧਰ ਨੂੰ ਆਉਂਦੇ ਆ। ਬਾਕੀ ਠੀਕ ਹੈ, ਸੋਹਣਾ ਮਾਹੌਲ ਹੈ ਦੇਖਣ ਨੂੰ। ਤੁਸੀਂ ਇਹ ਅਰਬ ਸਾਗਰ ਇੱਥੇ ਤੁਸੀਂ ਮੁੰਬਈ ਜਾ ਕੇ ਵੀ ਆਪਾਂ ਇਹੀ ਦੇਖਾਂਗੇ। ਸ਼ਾਮ ਨੂੰ ਆਪਾਂ ਅੱਜ ਮੁੰਬਈ ਪਹੁੰਚ ਜਾਂਗੇ, ਵਾਪਸ ਚੱਲ ਜਾਂਗੇ ਉੱਧਰ ਨੂੰ। ਉੱਥੇ ਜਾ ਕੇ ਵੀ ਆਪਾਂ, ਉੱਥੇ ਥੋੜ੍ਹਾ ਜਿਹਾ ਵਿਊ ਕੁਛ ਹੋਰ ਹੈ, ਜਿਵੇਂ ਇੱਥੇ ਲੋਕ ਨਹੀਂ ਹੈਗੇ ਗੇ, ਜਿਵੇਂ ਬਸ ਇੰਨੇ ਕੀ ਹੈਗੇ ਆ ਤੁਰੇ ਫਿਰਦੇ ਜਿਹੜੇ। ਤੇ ਉੱਥੇ ਥੋੜ੍ਹੀ ਜ਼ਿਆਦਾ ਗਹਿਮਾ ਗਹਿਮੀ ਹੁੰਦੀ ਆ, ਤਾਂ ਕਰਕੇ। ਬਾਕੀ ਠੀਕ ਹੈ, ਕੁੱਲ ਮਿਲਾ ਕੇ ਸੋਹਣੀ ਥਾਂ ਹੈ। ਜੇ ਤੁਸੀਂ ਆਫ ਬੀਟ ਏਰੀਆ ਦੇਖਣਾ ਹੈਗਾ, ਜਿੱਥੇ ਮਤਲਬ ਇੱਦਾਂ ਸ਼ੋਰ ਸ਼ਰਾਬਾ ਘੱਟ ਹੋਵੇ, ਤਾਂ ਵਾਪੀ ਸੋਹਣਾ ਹੈਗਾ। ਮਤਲਬ ਜਮਾਂ ਇੱਕਦਮ ਪਿੰਡ ਦੇ ਵਿੱਚੋਂ ਦੀ ਆਉਂਦੀ ਹੈਗੀ ਸੜਕ, ਬਿਲਕੁਲ ਆਫ ਜਿਹਾ ਥਾਂ ਹੈਗਾ ਇਹ, ਆਫ ਬੀਟ ਏਰੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉੱਦਾਂ ਦਾ ਹੈਗਾ ਇਹ। ਬੈਠਦੇ ਹਾਂ ਥੋੜ੍ਹੀ ਦੇਰ ਇੱਥੇ, ਮਾਹੌਲ ਸੋਹਣਾ ਹੈਗਾ, ਵੀਡੀਓ ਵੂਡੀਓ ਬਣਾਉਣੇ ਆਪਾਂ ਇੱਥੇ ਇੱਕ ਦੋ ਕੁ ਵਧੀਆ ਜਿਹੀਆਂ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਬਣਦਾ ਹੈਗਾ।
ਦੱਸ ਤੇਰੇ ਵਾਅਦੇ ਉਹ ਕਿੱਥੇ ਗਏ ਸੱਜਣਾ, ਤੋੜ ਨਿਭਾਉਣੇ ਸੀ ਜੋ ਮੇਰੇ ਨਾਲ ਵੇ। ਦੱਸ ਤੇਰੇ ਵਾਅਦੇ ਉਹ ਕਿੱਥੇ ਗਏ ਸੱਜਣਾ, ਤੋੜ ਨਿਭਾਉਣੇ ਸੀ ਜੋ ਮੇਰੇ ਨਾਲ ਵੇ। ਤੇਰੇ ਬਾਝੋਂ ਮੁੱਕ ਚੱਲੀ ਤਿਲ ਤਿਲ ਜਿੰਦ ਮੇਰੀ, ਆ ਕੇ ਇੱਕ ਵਾਰ ਦੇਖ ਮੇਰਾ ਹਾਲ ਵੇ। ਤੇਰੇ ਬਾਝੋਂ ਮੁੱਕ ਚੱਲੀ ਤਿਲ ਤਿਲ ਜਿੰਦ ਮੇਰੀ, ਆ ਕੇ ਇੱਕ ਵਾਰ ਪੁੱਛ ਮੇਰਾ ਹਾਲ ਵੇ। ਆ ਕੇ ਇੱਕ ਵਾਰ ਪੁੱਛ ਮੇਰਾ ਹਾਲ ਵੇ। ਸ਼ਾਮ ਦੇ 3:30 ਵਜੇ ਮਾਹੌਲ ਥੋੜ੍ਹਾ ਜਿਹਾ ਐਂ ਹੋਇਆ। ਪਾਣੀ ਪਹਿਲਾਂ ਆਪਾਂ ਜਦੋਂ ਸਵੇਰੇ ਵੀਡੀਓ ਬਣਾਈ, ਆਪਾਂ ਹੋਰ ਉੱਥੋਂ ਬਣਾਈਆਂ ਸੀਗੀਆਂ ਸਾਰੀਆਂ। ਹੁਣ ਪਾਣੀ ਹੋਰ ਡਾਊਨ ਹੋ ਗਿਆ ਥੱਲੇ ਨੂੰ, ਆਪਾਂ ਥੱਲੇ ਨੂੰ ਜਾਈ ਜਾਂਦੇ ਹਾਂ। ਹੈਂ, ਲੋ ਟਾਈਡ ਹੈ? ਹਾਂ, ਇਹਨਾਂ ਨੂੰ ਪਤਾ ਹੈਗਾ ਲੋ ਟਾਈਡ ਹੈ ਕਹਿੰਦਾ। ਹੁਣ ਆਪਾਂ ਹੋਰ ਗਾਂਹ ਤੱਕ ਚੱਲੇ ਆਂਗੇ। ਆ ਗਈ, ਆ ਗਈ, ਆ ਗਈ, ਆ ਨੇੜੇ ਆ ਗਈ ਇੱਕ ਤਾਂ ਖਤਮ ਹੋ ਗਈ ਚੜਾਈ।
ਹੁਣ ਚੜ੍ਹਨੀ ਭਾਲ।
ਹਾਂ, ਫੁੱਲ ਮਾਹੌਲ ਆ ਇੱਥੇ ਹੁਣ, ਲੋਕ ਬਹੁਤ ਹੈਗੇ ਇੱਥੇ ਹੁਣ, ਨਹਾਈ ਵੀ ਜਾਂਦੇ ਕਈ ਇੱਥੇ।
ਆ ਲੈ,
ਉਹ ਸ਼ੈਂਪੂ ਜਿਹਾ ਪਿਆ ਨਾ ਹੋਣਾ ਓਏ, ਹੈਂ ਕੱਢਾਂ
ਸਾਰਾ ਘੱਗਰ ਸਹਿਣ ਹੀ ਨਿਕਲੂ ਸਰ।
ਦਾ ਕੁਝ ਵੀ ਨਹੀਂ ਪਤਾ ਲੱਗਦਾ। ਆਹ ਦੇਖੋ ਪਾਣੀ ਆਹ ਜਿਹੜਾ ਇੱਥੋਂ ਐਂ ਨੂੰ ਜਾਈ ਜਾਂਦਾ, ਇੱਥੋਂ ਪੂਰੀ ਐਂ ਉੱਪਰ ਨੂੰ ਚੜ੍ਹਾਈ ਹੈਗੀ ਤੇ ਪਾਣੀ ਐ ਤਾਂਹ ਨੂੰ ਚੜ੍ਹੀ ਜਾਂਦਾ ਹੈਗਾ ਜਮਾਂ। ਇਹ ਕੈਮਰੇ ਤੁਹਾਨੂੰ ਐਂ ਲੱਗਦਾ ਨੀਵਾਂ ਹੈਗਾ, ਪਰ ਇਹ ਅਸਲ ਦੇ ਵਿੱਚ ਇੱਧਰ ਤਾਂਹ ਨੂੰ ਜਾਈ ਜਾਂਦਾ ਪਾਣੀ। ਥੱਲੇ ਬਹੁਤ ਡੂੰਘਾ ਇੱਧਰਲੇ ਪਾਸਿਓਂ ਇਹ ਜਿੱਧਰ ਨੂੰ ਇਹ ਜਾ ਰਿਹਾ ਹੈਗਾ ਸਮੁੰਦਰ 'ਚ। ਹੁਣ ਅਸੀਂ ਆਹ ਪਾਣੀ ਪਾਰ ਕਰਕੇ ਪਰਲੇ ਪਾਸੇ ਜਾਵਾਂਗੇ ਉਧਰ ਨੂੰ, ਉਧਰ ਇੱਕ ਫੋਰਟ ਆ, ਉਹ ਦੇਖਣ ਚੱਲੇ ਆਂਗੇ ਆਪਾਂ। ਚੱਲੀਏ ਸਰ? ਤੋਂ ਨੀਚੋਂ ਆ ਰਹੇ ਸੀਗੇ ਤੁਰ ਕੇ ਤੇ ਬਾਈ ਵਰਗੇ ਮਿਲੇ ਆ ਇਧਰੋਂ। ये भाई, क्या नाम है आपका भाई?
Bye. Yo bro, Jay Barad, artist Jay Barad.
जय। Okay, तो ये तीनों चारों भाई घूम रहे हैं इधर। कहाँ से भाई आप? ये भाई एक
ભાઈ, ભાવનગર ગુજરાત, Bhavnagar Gujarat.
Hello. Hi.
From Bhavnagar, Ajay Jani.
Okay, thank you, thank you very much भाई हेल्प के लिए।
अरे भाई क्या हेल्प यार, हम यहाँ पे हेल्प नहीं समझते भाई इसको, ये तो इंसानियत है हमारी।
भावनगर से भाई ये। <laughs> अच्छा लगा इनसे मिलके।
हाँ।
ये भाई अपन छड़ना है फोर्ट तक। ये फोर्ट भैया पता आपको कितना टाइम से इधर से है क्या इसका?
भाई ये करीब 700 साल पुराना है और इसके बीच में एक है ना म्यूनसिपालिटी कॉर्पोरेशन है, वो करीब 1000 साल पुराना है।
हाँ हाँ, म्यूनसिपल कॉर्पोरेशन है।
एशिया की सबसे पुरानी म्यूनसिपल कॉर्पोरेशन है, वो आपको अंदर देखने को मिलेगी।
हाँ, तो वो जो बना हुआ लाइट हाउस वो भी उतना ही पुराना है।
नहीं वो तो रिनोवेशन होता रहता है ना ऐसे।
ओके,
भैया आईडी डालो ना दोनों भाई का।
okay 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 okay. चलो thank you very much भाई, बहुत अच्छा लगा मिलके आपसे।
मावा चलो bye, nice to meet you, see you, take care.
Thank you, thank you very much, nice know, thank you. ਆਪਾਂ ਇੱਥੇ ਆਏ ਹਾਂ ਫੋਰਟ 'ਚ, ਇੱਥੇ ਪ੍ਰੀ ਵੈਡਿੰਗ ਹੋਈ ਜਾਂਦੀ ਹੈ। ਨਿਕਲ ਜਾਏ ਜਾਏ, thank you, thank you. Pre wedding ਚੱਲੀ ਜਾਂਦੀ ਹੈ ਇੱਧਰ। ਇੱਧਰ ਸਕੂਟਰ ਚਲਾਉਣ ਲੱਗ ਗਏ ਬਾਈ ਯਾਰ, ਕਿਤੇ ਦਬਾਲ ਦੇ, ਦਬਾਲ ਦੇ ਬਾਈ। ਘੁੰਮਣ ਲਈ ਰਕਸੈਕ ਬੈਗ ਵਧੀਆ ਹੁੰਦੇ ਆ। ਆ ਨਾ ਆਟੋ ਤੇ ਬਹਿ ਗਿਆ, ਇਹਨੂੰ ਆਟੋ ਵਾਲਾ ਕਹਿੰਦਾ ਕੋਈ ਨਹੀਂ ਯਾਰ ਤੂੰ 10 ਰੁਪਏ ਘੱਟ ਦੇ ਦੀ ਯਾਰ, ਮਜ਼ਦੂਰ ਲੱਗਦਾ ਤੂੰ ਮੈਨੂੰ। ਓਏ ਤੇਰਾ ਬੈਗ ਕਿਹੜਾ ਹੈਗਾ ਇਹ? ਝੋਨੇ ਵਾਲਾ?
ਇਹ ਸੀਜ਼ਨ ਵਾਲਾ
ਇਹਨੂੰ ਕਹਿੰਦਾ ਤੂੰ ਮੈਨੂੰ ਮਜ਼ਦੂਰ ਜਿਹਾ ਲੱਗਦਾ, ਕਹਿੰਦਾ ਬਈ 10 ਰੁਪਏ ਕੋਈ ਨਹੀਂ ਘੱਟ ਦੇ ਦੀ ਯਾਰ। ਕਹਿੰਦਾ ਰਕਸੈਕ ਬੈਗ ਲਿਆ ਓਏ ਜੋ ਜਿਹਾ ਮੇਰੇ ਪਾਇਆ ਵੈਸੇ ਜਿਹਾ। ਇਹ ਜਿਹੜਾ ਕਿਲ੍ਹਾ ਹੈਗਾ ਆ, ਇੰਨੀ ਕੁ ਹਿਸਟਰੀ ਲਿਖੀ ਵੀ ਹੈ ਇਹਦੀ ਕਿ Daman was liberated by first BN the Maratha Light Infantry on 19 December 1961 after the heroic fight thousand the 450 years old Portuguese regime। ਮਤਲਬ ਪੋਰਟੁਗੀਜ਼ ਤੋਂ ਇਹਨਾਂ ਨੇ ਜਿੱਤ ਕੇ ਇਹ ਕਿਲ੍ਹਾ ਫਤਿਹ ਕੀਤਾ ਸੀ। 450 ਸਾਲ ਪੁਰਾਣਾ ਹੈਗਾ ਇਹ। ਤੇ ਜਿਵੇਂ ਉਹ ਬਾਈ ਦੱਸੀ ਜਾਂਦੇ ਸੀਗੇ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈਗੀ ਇਸ ਕਿਲ੍ਹੇ ਦੀ, ਉਹ 1000 ਸਾਲ ਪੁਰਾਣੀ ਹੈਗੀ। ਚਲੋ ਦੇਖਦੇ ਆਂਗੇ ਇੱਧਰ ਨੂੰ ਹੋਰ ਪਾਸੇ ਚੱਲਦੇ ਆਂਗੇ। ਬਹੁਤ ਵੱਡਾ ਹੈਗਾ ਇਹਦਾ ਤਾਂ, ਵਿੱਚ ਪੂਰਾ ਸ਼ਹਿਰ ਵਸਾਈ ਬੈਠੇ ਆ ਇਹ ਆਪਦਾ। ਹਾਂ ਬਈ, ਸੀਜ਼ਨ ਲਾਉਣਾ ਹੈ, ਸੀਜ਼ਨ ਲਾਉਣਾ ਹੈ ਸੀਜ਼ਨ ਝੋਨੇ ਦਾ।
ਜਿਹੜਾ ਪਿੰਡੋਂ ਬਣਾਇਆ ਸੀ ਸਾਰਾ ਇੱਥੇ ਲੱਗ ਜਾਣਾ।
ਠੀਕ।
ਸੀਜ਼ਨ ਤਾਂ ਦੇਣ ਆਏ ਆ ਇਹਨਾਂ ਨੂੰ।
ਮੀਂਹ ਵਾਲਾ ਬਾਹਲਾ ਕੰਮ ਔਖਾ ਇੱਥੇ। ਕੇਰਾਂ ਇਹ ਸਹੀ ਹੋ ਜਾਂਦਾ, ਮੁੜ ਕੇ ਫੇਰ ਹੋ ਜਾਂਦਾ। ਪਿੰਡ ਜਾ ਕੇ ਧੁੱਪ ਨੇ ਜਾਨ ਖਾ ਲੈਣੀ ਹੈ, ਇੱਥੇ ਇਹਨੇ ਲਹੂ ਪੀ ਰੱਖਿਆ। ਕੱਲ੍ਹ ਦਾ ਲੱਗਿਆ ਨਾ ਤਾਂ ਬਾਹਰ ਨਿਕਲਿਆ ਗਿਆ। ਅੱਜ ਮਾੜੇ ਜੇ ਬਾਹਰ ਘੁੰਮਣ ਆਏ ਆ, ਅੱਜ ਹਟਣ 'ਚ ਨਹੀਂ ਆਉਂਦਾ ਪੱਟੂ। ਐਂ ਹੋਇਆ ਪਿਆ ਕੰਮ। ਚਿੱਟੀਆਂ ਸ਼ਰਟਾਂ ਨਾਲ ਚਿੱਟੀ ਲਾਲ ਛਤਰੀ, ਲਾਈਟ ਹਾਊਸ ਤੇ ਪਹੁੰਚ ਗਏ ਆਪਾਂ ਇੱਥੇ। ਫਿਲਮਾਂ ਹੀ ਜਿਹਨੂੰ ਦਿਖਾਉਂਦੇ ਜਿਹੜਾ ਬਣਿਆ ਹੁੰਦਾ ਰਾਤ ਨੂੰ ਲਾਈਟਾਂ ਜਿਹੀਆਂ ਚੱਲਦੀਆਂ ਜੀ, ਉਹ ਦਿਖਾਉਣਾ ਤੁਹਾਨੂੰ। ਉਹ ਸਾਹਮਣੇ ਇੱਥੇ, ਇਹ ਇੱਥੇ ਵੀ ਤਾਂ ਚੜ੍ਹ ਕੇ ਦਿਖਾਉਣੇ ਤੁਹਾਨੂੰ ਆਏ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਆਂ ਕਿਲ੍ਹੇ ਦੇ ਬਿਲਕੁਲ ਟੌਪ ਤੇ।
ਆਪਣੇ ਦੇਸ਼ ਦਾ ਝੰਡਾ ਲੱਗਿਆ ਇੱਧਰ। ਤੇ ਦਮਨ ਦਿਊ, ਦਾਦਰ ਨਗਰ ਹਵੇਲੀ, ਤੇ ਉਹ ਸਾਹਮਣੇ ਹੈ ਜੀ ਲਾਈਟ ਹਾਊਸ ਬਣਿਆ ਹੋਇਆ, ਉੱਪਰ ਰਡਾਰ। ਇੱਥੋਂ ਇਹ ਕੋਈ ਗਤੀਵਿਧੀ ਕਰਦੇ ਹੋਣਗੇ, ਜਿਵੇਂ ਸ਼ਿਪ ਵਗੈਰਾ ਆਉਂਦੇ ਆ, ਉਹਨਾਂ ਵਾਸਤੇ ਕੁਛ ਹੈ ਇਹਨਾਂ ਦੀ ਕੋਈ ਹਿਸਾਬ ਕਿਤਾਬ ਵਾਲੀ ਗੇਮ। ਪਰ ਇੱਥੋਂ ਸਮੁੰਦਰ ਦਾ ਵੀ ਹੋਰ ਵੀ ਸੋਹਣਾ ਹੋ ਜਾਂਦਾ। ਦਿਖਾਉਣੇ ਤੁਹਾਨੂੰ ਨੇੜੇ ਹੋ ਕੇ। ਹੈਂ, ਕੰਨੀ ਤੇ ਚੱਲ ਵੜਦੇ ਆ। ਲਮਲੇਟ ਹੋਏ ਪਏ ਲੋਕ ਤੇ ਫੁੱਟਾਂ ਵਾਲੇ ਤਾਂ। ਧੰਨਵਾਦ ਉਹ ਬਾਈਆਂ ਦਾ ਛੱਡ ਕੇ ਇੱਥੋਂ ਤੱਕ, ਨਹੀਂ ਆਪਾਂ ਤਾਂ ਜਾਨ ਹੀ ਨਿਕਲ ਜਾਂਦੀ ਓਏ।
ਆ ਹਾਈ ਟਾਈਡ ਹੋ ਗਈ ਓਏ, ਹਾਈ ਟਾਈਡ ਹੋ।
ਹੈਂ, ਹਾਂ ਬਈ, ਹਾਈ ਟਾਈਡ ਹੋ ਗਈ ਮੁੰਡਾ ਕਹਿੰਦਾ। ਹਾਂ, ਉਹ ਜਮੀ ਪਾਣੀ ਉਰੇ ਆ ਗਿਆ ਨਾ ਓਏ।
ਆ ਇੱਧਰ ਦੇਖ, ਆਹ
ਹੈਂ, ਆ ਗਿਆ ਪਾਣੀ ਆ, ਇੱਥੇ ਚੜ੍ਹ ਕੇ ਦੇਖ ਲੈਂਦੇ ਇਹ 'ਚ ਕੀ ਚੱਕਰ ਇੱਧਰ।
ਨਦੀ ਬਣ ਗਈ ਉੱਥੋਂ।
ਹਾਂ ਜੀ, ਮੂਹਰੇ ਕੋਈ ਉਹ ਹੈ ਹਵੇਲੀ ਹਵੂਲੀ, ਖਾਣ ਪੀਣ ਵਾਲਾ ਜੁਗਾੜ ਹੈ। ਕਿਆ ਬਾਤ ਹੈ। ਆ ਇੱਧਰੋਂ ਦਮਨ ਸ਼ਹਿਰ ਆ ਗਿਆ। ਪਾਣੀ ਇੱਥੇ ਪੁੱਠਾ ਹਿਸਾਬ ਕਿਤਾਬ ਹੈ, ਪਾਣੀ ਚੜ੍ਹ ਇੱਧਰ ਨੂੰ ਹਨਾ, ਉਚਾਨ ਅੰਨੀ ਨੂੰ ਜਾਂਦਾ ਵੱਧ ਪਾਣੀ ਯਾਰ, ਇੱਧਰ ਕੋਈ ਰੌਲਾ ਹੈ।
ਸਾਇਲੈਂਟ ਜਾ।
ਹੈਂ, ਹਾਂਜੀ ਹਰਪ੍ਰੀਤ ਜੀ, ਠੀਕ ਰਹਿੰਦੇ ਹੋ? ਉਹ ਜਾਂਦਾ ਝੋਨਾ ਲਾਉਣ ਵਾਲਾ। ਇੱਧਰੋਂ ਸਾਰਾ ਤੁਸੀਂ ਸਮੁੰਦਰ ਦੇਖ ਸਕਦੇ ਹੋ, ਕਿਣਮਿਣ ਕਿਣਮਿਣ ਹੋ ਰਹੀ ਹੈ। ਚਲੋ ਕਰ ਲਈਏ ਦੋ ਚਾਰ ਫੋਟੋਆਂ, ਫਿਰ ਚੱਲਦੇ ਆਂ। ਟ੍ਰੇਨ ਦਾ ਟਾਈਮ ਵੀ ਹੋਈ ਜਾਂਦਾ ਆਪਣਾ ਇੱਧਰੋਂ। ਕਿਹੜਾ ਜਿਹਾ ਮਹਿੰਗਾ ਪੈ ਗਿਆ ਸਾਨੂੰ ਤਾਂ। ਬਾਈ ਕਹਿੰਦਾ ਇੱਥੇ ਤਾਂ ਹਨੂਮਾਨ ਤੋਂ ਵਿਸਰਜਨ ਤੋਂ ਬਾਅਦ ਮੀਂਹ ਮੁੱਕ ਹੀ ਜਾਂਦਾ। ਇੱਕ ਲੈਣੇ ਆ ਕੇ ਮੀਂਹ ਪਵਾ ਗਏ ਇੱਥੇ। ਬਾਈ ਕਹਿੰਦਾ ਇਹ ਤਾਂ ਬਾਹਲਾ ਬੇਰੁੱਤਾ ਮੀਂਹ ਪਈ ਜਾਂਦਾ ਸਾਡੇ ਇੱਥੇ,
ਅੰਨੇ ਹੋਏ ਪਏ ਆ।
ਅੰਨੇ ਵਾਲਾ ਕੰਮ ਹੀ ਹੋਇਆ ਪਿਆ। ਆਹ ਰੇਨ ਰੂਨ ਕੋਟ ਜੇ ਵੀ ਲੀਕ ਕਰਦੇ,
ਹਾਂ ਵੇ ਕਦੋਂ ਵਿੱਚ ਦੀ ਪਚਕਾਰੀਆਂ
ਛਤਰੀਆਂ ਦੇ ਵਿੱਚ ਦੀ ਪਾਣੀ ਆਈ ਜਾਂਦਾ, ਬੈਗ ਸਾਰਾ ਭਿੱਜ ਗਿਆ ਇਹਦਾ।
ਥਾਂ ਥਾਂ ਊਂ ਸੱਪ ਹੁੰਦੇ ਆ ਇੱਥੇ, ਪਤਾ ਨਹੀਂ ਕਦੋਂ ਕੋਈ ਮਰ ਜੇ।
ਹੁਣ ਇੱਥੇ ਆ ਦੂਜਾ ਪਿਚਕਾਰੀ ਵਾਲਾ। ਹੁਣ ਇੱਥੋਂ ਚੱਲਦੇ ਆਪਾਂ ਸਟੇਸ਼ਨ ਤੇ, ਤੇ ਥੋੜੇ
ਇਹ ਲੈਂਦੀ, ਇਹ ਪਿਚਕਾਰੀ ਲੈਂਦੀ ਵੀ ਨਹੀਂ।
ਥੋੜੇ ਥੋੜੇ ਚਿਰ ਬਾਅਦ ਟ੍ਰੇਨ ਹੈਗੀ ਆਪਣੀ। ਆ ਰੇਨਕੋਟ ਜਿਹਾ ਪਾਇਆ ਨੇ, ਵਧੀਆ ਬਚਾ ਤੇ ਤੈਨੂੰ ਦਵਾਵਾਂਗੇ ਉੱਥੇ ਜਾ ਕੇ, ਲੈਣੇ ਪੈਣਾ ਤੈਨੂੰ ਸਾਨੂੰ।
ਹਾਂ, ਆਪੇ ਜਾਵਾਂ।
ਚਲੋ ਪਹੁੰਚੀਏ, ਦੇਖਦੇ ਆ ਫਿਰ ਕੀ ਬਾਤ ਬਣਦੀ।
ਲਓ ਜੀ, ਦਰਸ਼ਨ ਕਰੋ ਬੰਦੇ ਭਾਰਤ ਦੇ। ਇਹ ਹੈ ਬੰਦੇ ਭਾਰਤ ਰੇਲਵੇ, ਬੜੀ ਘੈਂਟ ਬਣਾਈ ਇਹਨਾਂ ਨੇ ਵੀ। ਇਹ ਕਹਿੰਦੇ ਭਾਰਤ ਦੀ ਪਹਿਲੀ ਸਭ ਤੋਂ ਤੇਜ਼ ਚੱਲਣ ਵਾਲੀ ਰੇਲ ਗੱਡੀ ਹੈ ਇਹ। ਝਾਕੀ ਜਾਂਦੀਆਂ ਬੁੜੀਆਂ ਬਾਹਰ ਨੂੰ।
Surat Vadodara is arriving shortly on platform
ਕਿਆ ਬਾਤ ਹੈ। ਇਹ ਆਈ ਹੈ
કૃપા કરીને ધ્યાન આપો.
ਆਪਣਾ ਮੁੰਬਈ ਤੋਂ ਤੇ ਇਹ ਚੱਲੀ ਆ ਬਾਂਦਰਾ ਤੱਕ ਜਾਊਗੀ ਇਹ
2 0 0 2 કૃપા કરીને ધ્યાન આપો.
ਵੰਦੇ ਭਾਰਤ।
2 2 9
ਕਿਆ ਬਾਤ ਹੈ, ਬੜੀ ਸ਼ਾਨਦਾਰ ਬਣਾਈ ਆ ਬਈ ਇਹਨੇ।
Express Mumbai Central થી આવનારી
ਤੇਰਾ ਇਹ ਬੁਲਟ ਟ੍ਰੇਨ ਦੇ ਉਹ ਪਾਉਂਦੇ ਭੁਲੇਖਾ ਮੂਹਰੇ ਜਦੋਂ ਕਿਤੇ ਸਿਰ ਜਾਂਦੀ ਨਾ ਥੱਲੇ ਨੂੰ ਚੁੱਭੀ ਜੀ ਵਾਲਾ ਉਵੇਂ।
પર આવી છે. ધન્યવાદ.
आल्यावर मला पण सुनवते आता.
ਵੈਪੀ ਤੋਂ ਆਪਾਂ ਬੈਠੇ ਹਾਂ ਹੁਣ ਟ੍ਰੇਨ 'ਚ ਸ਼ਤਾਬਦੀ। ਇਹ ਆਪਾਂ ਨੂੰ 2.5 ਘੰਟਿਆਂ 'ਚ ਲਾ ਦੂਗੀ ਮੁੰਬਈ ਸੈਂਟਰਲ, ਤੇ ਮੁੰਬਈ ਸੈਂਟਰਲ ਜਾ ਕੇ ਦੇਖਦੇ ਹਾਂ ਰਹਿਣ ਦਾ ਕੁਛ ਕਿੱਦਾਂ ਕੀ ਹਿਸਾਬ ਕਿਤਾਬ ਹੈ।
आल्यावर मला पण सुनवल. आल्यानंतर म्हणलं मला पण सुनवल आता.
ਪ੍ਰੋਗਰਾਮ ਤਾਂ ਇਹ ਹੈ ਵੀ ਉੱਥੇ ਜਾ ਕੇ ਆਪਾਂ ਹੋਸਟਲ ਲਵਾਂਗੇ, ਬਾਕੀ ਦੇਖਦੇ ਉਤਰ ਕੇ ਕੀ ਬਣਦਾ ਹੈਗਾ।
हा.
ਇਹ ਹੈ ਜੀ ਮੁੰਬਈ ਦੀ ਜਿੰਦ ਜਾਨ, ਸਾਰੇ ਸ਼ਹਿਰ ਨੂੰ ਜੋੜਨ ਵਾਲੀ ਟ੍ਰੇਨ, ਲੋਕਲ ਟ੍ਰੇਨ। ਕਿੰਨੀਆਂ ਹੀ ਤੁਰੀਆਂ ਹੀ ਫਿਰਦੀਆਂ ਰਹਿੰਦੀਆਂ ਹੈਗੀਆਂ ਇੱਕ ਥਾਂ ਤੋਂ ਦੂਜੀ ਥਾਂ 'ਤੇ, ਲੋਕਾਂ ਨੂੰ ਆਪਣੇ ਮੰਜ਼ਿਲ ਤੱਕ ਪਹੁੰਚਾਉਂਦੀਆਂ। ਮੁੰਬਈ ਦੀ ਇੱਕ ਲੋਕਲ ਟ੍ਰੇਨ ਅਤੇ ਇੱਕ ਮੁੰਬਈ ਦਾ ਜਿਹੜਾ ਟਿਫਨ ਸਰਵਿਸ ਹੈਗੀ, ਮਤਲਬ ਟੋਪ ਦਾ ਲੈਵਲ ਹੈ ਇਹਨਾਂ ਦਾ। ਕਿਆ ਹੀ ਬਾਤ ਹੈ ਇਹ ਚੀਜ਼। ਭੱਜ ਭਜਾਈਆਂ ਤੋਂ ਬਾਅਦ ਦਿਹਾੜੀਆਂ ਦੂੜੀਆਂ ਲਾ ਕੇ ਕਿੱਥੇ ਆ ਗਏ?
ਉੱਥੇ ਆ ਗਏ।
ਜਿੱਥੇ ਵੱਡੇ ਵੱਡੇ ਪੱਖੇ ਲੱਗੇ ਵੇ ਐ। ਆਪਾਂ ਪਹੁੰਚੇ ਆ ਜੀ ਮੁੰਬਈ ਸੈਂਟਰਲ। ਫਿਲਮਾਂ ਹੀ ਵਾਲੇ ਇੱਥੇ ਹੀ ਜਾਂਦੇ ਹੁੰਦੇ ਨਾ, ਉਹ ਸੀਨ ਜੇ ਕਿੱਡੇ ਘੈਂਟ ਹੁੰਦੇ ਆ ਉਹ। ਆਪਾਂ ਕਿੱਧਰ ਜਾ ਵੜੇ? ਇੱਧਰ ਨੂੰ ਜਾਣਾ ਆਪਾਂ। ਓਏ ਇੱਧਰ ਨੂੰ, ਐ ਨੂੰ ਨਹੀਂ ਜਾਈਣਾ, ਬਾਹਰੇ ਬਾਹਰੇ ਪਰਵੇਸ਼ ਬਾਹਰ। ਐ ਭਾਸ਼ਾ ਬੜੀ ਭੈੜੀ ਇਹਨਾਂ ਦੀ ਇੱਥੇ ਲਿਖੀ ਹੋਈ। ਕਿੰਨਾ ਸੋਹਣਾ ਯਾਰ ਇਹ ਬਣਾਇਆ ਹੋਇਆ। ਮੈਂ ਕਿਹਾ ਇੱਥੇ ਹੀ ਸੌਂ ਜਾਂਗੇ। ਓਏ
ਮੇਨ ਐਗਜ਼ਿਟ ਤਾਂ ਅੱਗੇ ਆ।
ਕਿੱਥੇ ਆ? ਆਪਾਂ ਤਾਂ ਫਿਰ ਕਦੇ ਹੋਰ ਹੀ ਆ ਗਏ।
ਇਹ ਹੁਣ ਜਿਹੜਾ ਆਹ ਪਲੇਟਫਾਰਮ ਹੈਗਾ, ਇਹ ਉਹ ਆ ਜਿਹੜਾ ਫਿਲਮਾਂ ਹੀ ਆ ਜਿਹਨੇ ਦਿਖਾਉਂਦੇ ਹੁੰਦੇ, ਜਦੋਂ ਗੱਡੀ ਸ਼ੁਰੂ ਹੁੰਦੀ ਹੈ ਆਹ ਬੰਦ ਹੋਇਆ ਪਿਆ ਨਾ ਇੱਥੇ, ਤੇ ਉਹ ਬੰਦ ਹੋਈ ਪਈ ਆ। ਇਹ ਉਹ ਹੈਗਾ ਵੀ ਇੱਥੋਂ ਸ਼ੁਰੂ ਹੁੰਦਾ ਸਾਰਾ ਕੁਝ, ਇਹ ਤੋਂ ਬਾਅਦ ਫਿਰ ਐਂ ਨੂੰ ਜਾਂਦੀਆਂ, ਇੱਥੋਂ ਕਰਦੇ ਹੋਣਗੇ ਫਿਲਮਾਂ ਦੀ ਸ਼ੂਟਿੰਗ ਵਾਲਾ ਜਿਹੜਾ ਹਿਸਾਬ ਕਿਤਾਬ ਜਾਊਗਾ ਉਹ। ਇੱਧਰ ਨੂੰ ਬਾਹਰ ਐਗਜ਼ਿਟ ਹੈਗਾ। ਗੋਲਫ ਵਾਲੀਆਂ ਰੱਖੀਆਂ ਵੀ ਇਹਨਾਂ ਨੇ ਇੱਥੇ, ਉਹ ਕਾਰਟ ਜਿਹੀਆਂ ਹੁੰਦੀਆਂ ਜਿਹੜੀਆਂ ਪੈਸੇਂਜਰ ਨੂੰ ਲੈ ਕੇ ਜਾਣ ਵਾਸਤੇ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ। ਹੁਣ ਆਪਾਂ ਇੱਧਰ ਨੂੰ ਬਾਹਰ ਨਿਕਲਦੇ ਹਾਂ।
ਪੱਕੇ ਦਿਖਾ।
ਲਓ ਜੀ, ਪੱਖੇ ਵੇਖੋ, ਵੱਡੇ ਵੱਡੇ ਪੱਖੇ ਲਾਏ ਇਹਨਾਂ ਨੇ। ਹਵਾ ਵੀ ਬੜੀ ਹੈ ਨਾ ਉਹਨਾਂ ਦੀ, ਹਵਾ ਹੀ ਬਾਹਲਾ ਲੈ ਕੇ ਆਉਂਦੇ ਆ।
थोड़ा सा आगे जाता हूँ अभी।
ਚਲੋ ਚਲਿਏ ਬਾਹਰ। ਕਿੱਧਰ ਐਗਜ਼ਿਟ ਹੋਰ?
ਹਾਂ।
ਇੱਧਰ ਹੈ। ਚਲੋ ਜੀ, ਆਪਾਂ ਹੁਣ ਚੱਲੇ ਐਗਜ਼ਿਟ ਤੇ। ਪ੍ਰਵਾਸੀ ਸੁਵਿਧਾ ਕੇਂਦਰ, ਆਪਾਂ ਤਾਂ ਪ੍ਰਵਾਸੀ ਹਾਂ, ਚਲੇ ਗਏ ਇੱਧਰ ਨੂੰ।
ਬੱਕੀਆਂ ਚੋਂ ਪੂਰੇ ਪੈਣਗੇ ਆਪਾਂ।
ਚਲੋ ਆਪਾਂ ਹੁਣ ਇੱਥੇ ਟੈਕਸੀ ਫੜੀਏ ਤੇ ਹੋਟਲ ਚੱਲਦੇ ਆਂ। ਉਹ ਮੁੰਬਈ ਨੇ ਤਾਂ ਫਿਰ ਉਹੀ ਰੰਗ ਦਿਖਾ ਦੇ ਆਪਦੇ ਮੁੰਬਈ ਵਾਲੇ। 12 ਵੱਜ ਗਏ ਹੈਗੇ ਤੇ ਹੋਟਲ ਸਾਨੂੰ ਹਜੇ ਤੱਕ ਨਹੀਂ ਮਿਲਿਆ ਕੋਈ ਵੀ। ਇੱਥੇ ਹੋਟਲ ਹੈ ਹੀ ਬੜੇ ਨਿੱਕੇ ਨਿੱਕੇ ਜਿਹੇ ਹੈਗੇ, ਵੜਨ ਸਾਰ ਹੀ ਮੁੱਕ ਜਾਂਦੇ ਆ। ਕਮਰੇ ਦਿਖਾਏ ਉਹਨਾਂ ਨੇ, ਕਮਰੇ 'ਚ ਇਕੱਲਾ ਬਸ ਐਂ ਵੜੋ ਤੁਸੀਂ, ਗੇਟ ਖੋਲ੍ਹੋ, ਸਾਹਮਣੇ ਬਸ ਉਹ ਸੌਣ ਦੀ ਥਾਂ ਹੀ ਹੈ, ਹੈ ਹੀ ਨਹੀਂ ਉੱਤੇ, ਸਾਹ ਹੀ ਨਹੀਂ ਆ ਰਿਹਾ ਹੈਗਾ। ਅਤੇ ਜਿਹੜੇ ਹੋਰ ਹੈਗੇ ਵੱਡੇ ਹੋਟਲ ਹੈ, ਉਹ ਆਊਟ ਆਫ ਬਜਟ ਹੋਈ ਜਾਂਦੇ ਆ। ਹੁਣ ਇੱਥੇ ਇੱਕ ਬਾਈ ਨੇ ਦੱਸਿਆ ਹੈਗਾ ਮੈਕਡੋਨਲਡ ਵਾਲੇ ਨੇ, ਉਹ ਕਹਿੰਦੇ ਇੱਥੇ ਬੈਲਬਸ ਹੋਟਲ ਆ, ਉਹ ਦੇਖ ਕੇ ਆਓ। ਖਾ ਕੇ ਹੁਣ ਨਿਕਲਦੇ ਇੱਥੋਂ, 12 ਵੱਜ ਗਏ। ਮੈਂ ਤੁਹਾਨੂੰ ਕਹੀ ਜਾਂਦਾ ਸਟੇਸ਼ਨ ਦੀ ਪੈ ਜਾਣਾ ਚੱਲ ਕੇ, ਤੜਕੇ ਘੁੰਮਾਂ ਫਿਰਾਂਗੇ ਅਤੇ 8 ਵਜੇ ਟ੍ਰੇਨ ਹੈਗੀ। ਐਵੇਂ ਇੱਥੇ ਮਤਲਬ ਇੰਨੇ ਪੈਸੇ ਪੱਟਣ ਦਾ ਕੋਈ ਸਵਾਦ ਵਾਲੀ ਗੱਲ ਤਾਂ ਹੈ ਨਹੀਂ, ਨੀਂਦ ਤਾਂ ਆਉਣੀ ਨਹੀਂ ਉੱਥੇ ਜਾ ਕੇ। ਮਤਲਬ ਲਿਟਰਲੀ ਇਹ ਚੀਜ਼ ਹੈ ਇੱਥੇ ਨਾ, ਉਹ ਸਾਹ ਹੀ ਨਹੀਂ ਆ ਰਿਹਾ ਉੱਥੇ ਅੰਦਰ ਜਾ ਕੇ। ਮਤਲਬ ਤੁਸੀਂ ਹੋਟਲ ਦੇ ਵਿੱਚ ਵੜੋਗੇ ਨਾ, ਤੁਹਾਨੂੰ ਐਂ ਲੱਗਣ ਲੱਗ ਜੂ ਤੁਹਾਨੂੰ ਪਤਾ ਨਹੀਂ ਅੰਦਰ ਕਿਸੇ ਨੇ ਬੰਦ ਹੀ ਕਰਤਾ। ਇੱਥੇ ਅਸੀਂ ਇੱਕ ਹੋਟਲ ਦੇਖਿਆ, ਬੜਾ ਸੋਹਣਾ ਲੱਗਦਾ ਬਾਹਰੋਂ, ਅੰਦਰ ਵੜੇ, ਉਹਨੇ ਗੇਟ ਖੋਲ੍ਹਿਆ, ਇੱਕ ਬੈੱਡ ਇੱਧਰ ਲੱਗਿਆ ਹੋਇਆ, ਇੱਕ ਬੈੱਡ ਇੱਧਰ ਲੱਗਿਆ, ਵਿਚਾਲੇ ਥੋੜ੍ਹੀ ਥਾਂ। ਮੈਂ ਕਿਹਾ ਰੂਮ ਕਿਹੜਾ? ਕਹਿੰਦਾ ਵੀ ਇਹੀ ਰੂਮ ਹੈ ਬਸ, ਇੱਧਰ ਬੈੱਡ ਇੱਕ ਇੱਧਰ ਬੈੱਡ ਹੈ, ਡੋਰ ਬੰਦ ਕਰ ਦਿਓ ਬਸ। ਜਿਵੇਂ ਆਪਣੇ ਮੰਜੇ ਨਹੀਂ ਹੁੰਦੇ, ਬਸ ਮੰਜੇ ਜਿੰਨੀ ਕੁ ਥਾਂ ਦੇ ਵਿੱਚ ਹੀ ਮਤਲਬ ਇੱਕ ਰੂਮ ਸੀਗਾ। ਮੈਨੂੰ ਕਹਿੰਦਾ ਜੀ ਇਹੀ ਰੂਮ ਹੈ ਬਸ, ਇਹਦੇ ਸਾਹਮਣੇ ਗੇਟ ਖੋਲ੍ਹੋਗੇ ਤਾਂ ਤੁਹਾਨੂੰ ਵਾਸ਼ਰੂਮ ਹੈਗੇ ਇੱਥੇ। ਮਤਲਬ ਧੱਕੇ ਵਾਲਾ ਧੱਕਾ ਹੋਇਆ ਵਾ ਪੂਰਾ ਇੱਥੇ ਕੰਮ। ਹੁਣ ਪਹਿਲਾਂ ਭੁੱਖ ਲੱਗੀ ਸੀਗੀ, ਮੈਂ ਕਿਹਾ ਖਾਈਏ ਪਹਿਲਾਂ ਕੁਛ ਯਾਰ, ਖਾ ਪੀ ਕੇ ਫਿਰ ਦੇਖਦੇ ਇੱਥੇ ਹੋਟਲ ਮਿਲਦਾ ਕਿ ਨਹੀਂ। ਹੋਸਟਲ ਇਹਨੂੰ ਪਸੰਦ ਨਹੀਂ ਆਇਆ, ਇੱਕ ਦੋ ਕੁ ਇੱਥੇ ਹੈਗੇ ਸੀ, ਉਹ ਪਏ ਮੈਨੂੰ ਵੀ ਨਹੀਂ ਪਸੰਦ ਆਏ, ਪਰ ਜਿਹੜਾ ਇੱਕ ਮੇਰਾ ਫੇਵਰੇਟ ਸੀਗਾ ਉੱਥੇ ਅਸੀਂ ਗਏ ਨਹੀਂ ਹਜੇ। ਦੇਖਦੇ ਹਾਂ ਬਾਕੀ ਕੀ ਬਣਦਾ। ਧੰਨ ਭਾਗ ਬਾਈ ਸਾਡੇ ਉਹ ਮੈਕਡੋਨਲਡ ਵਾਲੇ ਬਾਈ ਦਾ ਬਹੁਤ ਬਹੁਤ thank you ਯਾਰ, ਮੈਨੇਜਰ ਦਾ। ਉਹਨੇ ਸਾਨੂੰ ਅੱਜ ਇੱਥੇ ਇੱਕ ਹੋਟਲ ਦੱਸਿਆ, ਅਸੀਂ ਉੱਥੇ ਆਏ ਹਾਂ ਹੁਣ। ਹੋਟਲ ਨੇ ਬਾਈ ਲੈ ਤਾਂ ਲਏ ਸਾਡੇ ਤੋਂ ਪੈਸੇ ਬਾਹਲੇ, ਪਰ ਠੀਕ ਹੈ, ਬਾਕੀਆਂ ਨਾਲੋਂ ਠੀਕ ਹੈ ਯਾਰ, ਥੋੜ੍ਹਾ ਸਾਹ ਆਉਂਦਾ ਇੱਥੇ, ਰੂਮ ਵੀ ਵੱਡਾ ਹੈਗਾ।
4000 ਰੁਪਈਆ ਲਿਆ ਨੇ ਆਪਣੇ ਤੋਂ, 4000 ਰੁਪਈਆ ਲਿਆ ਤੇ ਉਹ ਹਜੇ ਫਸਿਆ ਪਿਆ 4000 ਰਾਹ 'ਚ ਹੀ ਕਿਤੇ ਰਹਿ ਰੂ ਗਿਆ ਹਜੇ, ਉਹ ਪਹੁੰਚੇ ਨਹੀਂ ਉਹਦੇ ਕੋਲੇ ਹਜੇ, ਤੜਕੇ ਤੱਕ ਪਹੁੰਚ ਜਾਣਗੇ ਉਹਨੂੰ। ਰੂਮ ਵਧੀਆ ਹੈਗਾ, ਠੀਕ ਹੈਗਾ, ਵੱਡਾ ਰੂਮ। ਪਹਿਲਾਂ ਵਾਲੇ ਤਾਂ ਜਮੇ ਹੀ ਜਵਾਕ ਜਿਹੇ ਸੀ। ਆਹ ਠੀਕ ਹੈ, ਨੀਂਦ ਆਈ ਜਾਂਦੀ ਹੈਗੀ ਹੁਣ। ਚਲੋ ਠੀਕ ਹੈ, ਸੌਂਦੇ ਹਾਂ ਫਿਰ, ਸਵੇਰੇ ਉੱਠ ਕੇ ਦਿਖਾਵਾਂਗੇ ਤੁਹਾਨੂੰ ਮੁੰਬਈ ਦੀਆਂ ਜਿੰਨੀਆਂ ਕੁ ਚੀਜ਼ਾਂ ਦੇਖੀਆਂ ਗਈਆਂ, ਅਸੀਂ ਕੋਸ਼ਿਸ਼ ਕਰਾਂਗੇ ਓਨੀਆਂ ਤੁਹਾਨੂੰ ਜ਼ਰੂਰ ਦਿਖਾਈਏ। ਇੱਕ ਪੀਆ ਹਾਜੀ ਵਾਲੇ ਦਾ ਜ਼ਰੂਰ ਜਾਣੇ ਜਰਾਣਾ ਯਾਰ, ਕੁਛ ਹੀ ਹੋ ਜਾਏ, ਸ਼ੁਰੂ ਹੀ ਉੱਥੋਂ ਕਰਾਂਗੇ। ਚਲੋ ਠੀਕ ਹੈ ਜੀ ਫਿਰ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ। ਸਰਪੰਚਾ ਕਹਿ ਦੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਰਪੰਚ ਬਣ ਜਾਓਗੇ ਤੁਸੀਂ ਐਤਕੀ?
ਐਂ ਨਾ ਕਹਿ, ਪੁੱਛਣ ਲੱਗ ਜਾਣਗੇ ਕੀ ਬਣ।